ਯਾਦਾਂ ਦੇ ਸਰਨਾਵੇਂ, ਰਣਵੀਰ ਕੌਰ ਰਾਣਾ ਦੀ ਲਿਖੀ ਹੱਥ ਲਿਖ ਮਿਲਾਵਟ। ਕੀ ਦੱਸਾਂ ਤੇ ਕੀ ਕਹਾਂ ਕਿ ਸਭ ਵਿੱਚ ਮਿਲਾਵਟ ਹੈ। ਇੱਥੇ ਤਾਂ ਨਾਂਹ ਵਿੱਚ ਵੀ ਤੇ ਹਾਂ ਵਿੱਚ ਵੀ ਮਿਲਾਵਟ ਹੈ। ਭਾਈ ਦੇ ਘਰ ਨੂੰ ਭਾਈ ਪਿਆ ਅੱਗਾਂ ਲਾਵੇ, ਹਰ ਜਜ਼ਬੇ, ਹਰ ਰਿਸ਼ਤੇ ਵਿੱਚ ਮਿਲਾਵਟ ਹੈ। ਉਹ ਵਗਦੇ ਸੂਕਦੇ ਪਾਣੀ ਜੋ ਡੀਕ ਲਾ ਕੇ ਪੀਤੇ ਸੀ, ਉਹਨਾਂ ਪਵਿੱਤਰ ਨੀਰਾਂ ਵਿੱਚ ਵੀ ਗੰਦਗੀ ਦੀ ਮਿਲਾਵਟ ਹੈ। ਕੀ ਖਾਵੇਂਗਾ, ਨਹੀਂ ਖਾਵੇਂਗਾ ਤਾਂ ਮਰ ਜਾਵੇਂਗਾ, ਕਿਉਂਕਿ ਇੱਥੇ ਹਰ ਖਾਣ ਪੀਣ ਵਿੱਚ ਮਿਲਾਵਟ ਹੈ। ਪਵਿੱਤਰ ਪਾਕ ਰਿਸ਼ਤੇ ਮਾਪਿਆਂ ਜੋ ਹੱਥੀਂ ਟੋਲੇ ਸੀ, ਰੂਹਾਂ ਦੇ ਮੇਲ ਹੋਣੇ ਸੀ, ਪਰ ਉਹਨਾਂ ਵਿੱਚ ਵੀ ਮਿਲਾਵਟ ਹੈ। ਸਾਫ਼ ਸੁੱਚੀਆਂ ਨਜ਼ਰਾਂ ਨੂੰ ਲੱਭ ਕੇ ਲਿਆ ਤਾਂ ਸਹੀ, ਇੱਥੇ ਹਰ ਨਜ਼ਰ ਵਿੱਚ ਵੀ ਮਿਲਾਵਟ ਹੈ। ਇਹ ਸੰਸਕਾਰ ਕਿਹੋ ਜਿਹੇ ਬੇਅਰਥ ਹੋ ਨਿਬੜੇ, ਜਿਨ੍ਹਾਂ ਦੀਆਂ ਸ਼ਰਮਾਂ ਵਿੱਚ ਵੀ ਇੱਥੇ ਮਿਲਾਵਟ ਹੈ, ਜਿਨ੍ਹਾਂ ਦੀਆਂ ਸ਼ਰਮਾਂ ਵਿੱਚ ਵੀ ਇੱਥੇ ਮਿਲਾਵਟ ਹੈ। ਧੰਨਵਾਦ।